ਠੀਕ ਹੈ, ਜਾਣ ਦੇ ਕਰਾਂ ਝੋਟੀ।
ਤੇ ਥਣ ਥੁਣ ਇੱਕ ਨੰਬਰ ਲੱਗਿਆ ਯਾਰ।
ਨਹੀਂ, ਪਹਿਲਾ ਸੂਆ ਸੂਈ।
ਰੇਟ ਪਿੱਛੇ ਤਾਂ ਨਾ ਆਪਾਂ ਨੂੰ ਹਰ ਇੱਕ ਬੰਦਾ ਕਹਿ ਜਾਂਦਾ ਵੀ ਹਾਂ ਵੀ ਠੀਕ ਆ।
ਠੀਕ ਹੈ ਗੱਲ।
ਆਪਾਂ ਇਹ ਕਹਿੰਦੇ ਨੂੰ ਇੱਕ ਵਾਰੀ ਬੰਦਾ ਨਾ ਮਾਰਕੀਟ ਘੁੰਮ ਕੇ ਆਵੇ, ਫੇਰ ਆਪਣੇ ਕੋਲ ਆਵੇ।
ਠੀਕ ਹੈ ਗੱਲ। ਯਾਰ ਦੋ ਦੰਦ ਜਿਹੜੀ ਹੈਗੀ ਪਿਓਰ ਦੋ ਦੰਦ ਹੀ ਹੈ।
ਹਾਂਜੀ ਹਾਂਜੀ ਬਈ।
ਲੇਵੇ ਦੀ ਬਣਤਰ ਚੈੱਕ ਕਰ ਲਓ ਹੁਣ ਖੁੱਲਾ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਵਰਿੰਦਰ ਤੇ ਭਵਜਿੰਦਰ ਕੋਲੇ ਪਹੁੰਚੇ ਹੋਏ ਸੀਗੇ ਪਿੰਡ ਤਿਉਣਾ ਤੇ ਨੇੜੇ ਬਠਿੰਡੇ ਦੇ। ਅੱਜ ਵਾਲੀ ਵੀਡੀਓ ਦੇ ਵਿੱਚ ਨਾ ਤਿੰਨ ਨਾਗ ਰਹਿਣਗੇ ਮਿੱਤਰੋ, ਤੇ ਤਿੰਨੇ ਦੇ ਤਿੰਨੇ ਨਾਗ ਜਿਹੜੇ ਹੈਗੇ ਨਾ ਸੂਏ ਸਵਾਏ ਨੇ। ਤੇ ਇਧਰਲੇ ਪਾਸੇ ਪਹਿਲੇ ਨੰਬਰ ਦੇ ਉੱਤੇ ਵੀ ਆ ਗਈ ਜਿਹੜੀ ਪਹਿਲਾ ਸੂਆ ਝੋਟੀ, ਤੇ ਦੂਜੇ ਨੰਬਰ ਤੇ ਵੀ ਆ ਗਈ ਪਹਿਲਾ ਸੂਆ ਝੋਟੀ, ਤੇ ਇੱਧਰ ਆ ਗਈ ਆਹ ਜਿਹੜੀ ਮੱਝ, ਇਹਦੀ ਵੀ ਆਪਾਂ ਜਾਣਕਾਰੀ ਲੈ ਲਾਂਗੇ। ਰੇਟ ਜਿਹੜੇ ਰਹਿਣਗੇ ਉਹ ਵੀਡੀਓ ਦੇ ਵਿੱਚ ਰਹਿਣਗੇ ਮਿੱਤਰੋ। ਤੇ ਜਿਹੜੇ ਝੋਟੀਆਂ ਦਿਖਾਵਾਂਗੇ ਨਾ, ਜੇ ਤੁਹਾਨੂੰ ਝੋਟੀਆਂ ਆਹ ਸੋਹਣੀਆਂ ਲੱਗੀਆਂ ਤਾਂ ਕਮੈਂਟਾਂ ਦੇ ਵਿੱਚ ਹਾਜ਼ਰੀ ਜ਼ਰੂਰ ਭਰ ਦਿਓ। ਆਓ ਕਰਾਂਗੇ ਬਾਈ ਨਾਲ ਗੱਲਬਾਤ ਤੇ ਲੱਗੇ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਤੇ ਬਾਈ ਜੀ, ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ?
ਨਾਮ ਮੇਰਾ ਵਰਿੰਦਰ ਆ ਜੀ, ਪਿੰਡ ਤਿਉਣਾ, ਜ਼ਿਲ੍ਹਾ ਬਠਿੰਡਾ।
ਤੇ ਵਰਿੰਦਰ, ਜਿਵੇਂ ਆਪਾਂ ਗੱਲ ਕਰ ਲਈਏ, ਤਿਉਣਾ ਆ ਗਿਆ ਇਹ, ਤਿਉਣਾ ਮੁਲਤਾਨੀਆਂ ਹਨਾ?
ਹਾਂਜੀ ਬਾਈ।
ਤੇ ਮੈਨੂੰ ਐਂ ਦੱਸ, ਜਿਹੜੀਆਂ ਤੇਰੇ ਕੋਲੇ ਅੱਜ ਤਿੰਨ ਨਾਗ ਨੇ, ਕਿਹੜੇ ਪਾਸੋਂ ਸਟਾਰਟ ਕਰੀਏ ਫਿਰ?
ਹਾਂਜੀ ਬਾਈ। ਸਟਾਰਟ ਆਪਾਂ ਪਹਿਲਣ ਝੋਟੀ ਤੋਂ ਕਰਾਂਗੇ ਬਈ।
ਠੀਕ ਹੈ।
ਹਾਂ।
ਜਿਹੜੀ ਤੇਰੀ ਆਹ ਪਹਿਲਣ ਝੋਟੀ ਆ ਗਈ ਹਨਾ, ਤੇ ਇਹਦਾ ਮੈਨੂੰ ਐਂ ਦੱਸ ਦੇ, ਪਹਿਲਾਂ ਤਾਂ ਥਣ ਲੇਵਾ ਦਿਖਾ ਦੇਣ ਦੇ ਮੈਨੂੰ ਵੀ ਇਹ ਦੰਦੋਂ ਕਿਵੇਂ ਐ।
ਹਾਂਜੀ ਬਾਈ। ਦੰਦੋਂ ਬਈ ਚਾਰ ਦੰਦ ਆ।
ਪਿਓਰ ਚਾਰ ਦੰਦ ਝੋਟੀ। ਕੈ ਦਿਨ ਹੋ ਗਏ ਸੂਈ ਨੂੰ?
ਹਾਂਜੀ। ਸੂਈਏ ਬਈ 2 ਦਿਨ ਹੋਏ ਆ।
2 ਦਿਨ। ਕਿੰਨਾ ਕੁ ਬੋਲਾ?
ਹਾਂ, ਹਜੇ ਤਾਂ ਬੌਲੇ ਤੋਂ ਸਾਫ਼ ਹੀ ਹੋਈ ਆ।
ਅੱਛਾ,
ਹੁਣ ਵੀ ਹੋਊਗਾ 7 ਕਿਲੋ ਤੋਂ ਸਟਾਰਟਿੰਗ ਹੀ ਆ ਬਈ ਬੌਲੇ ਤੋਂ।
7 ਕਿਲੋ ਤੋਂ।
ਹਾਂਜੀ ਬਈ।
ਕਿੰਨਾ ਦੁੱਧ ਪਾ ਦੂ ਤੇਰੀ ਝੋਟੀ ਆਹ?
ਦੁੱਧ ਬਈ ਸਟਾਰਟਿੰਗ ਆ ਜਿਵੇਂ 10 11 11 12 ਕਿਲੋ ਦੇ ਦੂਗੀ, ਪਰ ਆਪਾਂ 10 ਕਿਲੋ ਦੀ ਗਾਰੰਟੀ ਲੈਨੇ ਆ ਬਈ।
ਹਾਂ, 10 ਕਿਲੋ ਦੀ।
ਹਾਂ, ਪਾਊਗੀ ਬਈ, ਕੁਆਲਿਟੀ ਵਾਲੀ ਆ, ਕੋਈ ਐਨ ਵੀ ਕੱਦ ਦੀ ਛੋਟੀ ਹੋਊਗੀ।
10 ਕਿਲੋ ਤੋਂ ਬਾਹਰ ਦੁੱਧ ਪਾਉਣਾ ਚਾਹੀਦਾ। ਖੋਲ ਫਿਰ ਕਰਾਂ। ਲੈ ਵੀ। ਹਾਂ
ਤੈਨੂੰ ਪਤਾ ਆਪਾਂ ਕੋਈ ਐਨ ਵੀ ਦੁੱਧ ਰੋਕ ਕੇ ਵੀਡੀਓ ਬਣਾਉਣੇ ਆ, ਕੱਲਾ ਬੱਚਾ ਲਾਇਆ।
ਹਾਂ, ਸਹੀ ਗੱਲ ਹੈ।
ਹਾਂ, ਤੂੰ ਆਪਣੇ ਇਲਾਕੇ 'ਚ ਆਇਆ ਸੀ ਹਨਾ ਤੂੰ।
ਹਾਂ, ਇਹ ਇੱਧਰ ਦੀਪ ਕੋਲੇ ਆਇਆ ਸੀ ਮੈਂ ਅੱਜ, ਤੇ ਲੈ ਚੱਲ ਕੇ ਰਾਂ ਇੱਧਰ।
ਹਾਂ,
ਲੈ ਵੀ ਆਹ ਦੇਖ ਲਓ, ਪਹਿਲਾ ਸੂਆ ਸੂਈ ਹੋਈ ਝੋਟੀ ਆ, ਤੇ ਥਣ ਲੇਵੇ ਤੋਂ ਜਿਹੜੀ ਹੈਗੀ ਪੂਰੀ ਸੋਹਣੀ ਆ, ਤੇ ਉੱਤੋਂ ਵੀ ਜਿਹੜੀ ਹੈਗੀ ਗੋਲ ਮਟੋਲੀ ਪਈ ਆ, ਕੋਈ ਆਈ ਨਹੀਂ ਹੈਗਾ ਕਿਸੇ ਪਾਸਿਓਂ ਕੋਈ ਲਿੱਸੀ ਹੋਊਗੀ। ਇਹ ਲੈ ਚੱਲ ਕਰ, ਲੰਮੀ ਲੈ ਜਾ ਲੰਮੀ। ਇਹ ਆਹ ਦੇਖ ਲਓ ਮਿੱਤਰੋ, ਇਹ ਚਾਰ ਦੰਦ ਝੋਟੀ, ਪਹਿਲਾ ਸੂਆ। ਕੀ ਰੇਟ ਕਰਤਾ ਇਹਦਾ ਵਰਿੰਦਰ?
ਰੇਟ ਤਾਂ ਦੱਸ ਦਿੰਦੇ ਵੀ ਸਵੇਰ 6 ਵਜੇ ਨੂੰ ਐ ਜਮਾ ਸਾਫ਼ ਕਰੀ ਆ, ਤਿੱਪ ਤਿੱਪ ਕੱਢੀ, ਐ ਨਹੀਂ ਵੀ ਦੁੱਧ ਯਾਰ ਰੋਕਿਆ ਹੋਊਗਾ, ਹੁਣ ਕੱਲਾ ਬੱਚਾ ਲਾਇਆ।
ਅੱਛਾ ਠੀਕ ਆ, ਜਾਣ ਦੇ ਕਰਾਂ ਝੋਟੀ।
ਹਾਂ, ਤੇ ਥਣ ਥੁਣ ਇੱਕ ਨੰਬਰ ਲੱਗਿਆ ਯਾਰ।
ਹੈ ਹੈ ਨਹੀਂ, ਥਣ ਲੇਵੇ ਦੀ ਜਿਹੜੀ ਹੈਗੀ ਆ ਸੋਹਣੀ ਆ ਗਈ।
ਹਾਂ, ਤੇ ਪਹਿਲਾਂ ਨੂੰ ਇਹ ਜਿਹਾ ਥਣ ਲੱਗਦਾ ਨਹੀਂ ਤੇ ਦੁੱਧ ਵੀ ਥਣ ਨਹੀਂ ਕੱਢਣਾ ਬਈ।
ਤੇ ਮੈਨੂੰ ਐਂ ਦੱਸ, ਇਹਦਾ ਰੇਟ ਦੱਸ ਤੂੰ ਪਹਿਲਾਂ ਛੇਤੀ।
ਰੇਟ ਕਿੰਨਾ ਮਰਜ਼ੀ ਕਰਾ ਲਾ ਬਈ, 1,10,000 ਦੀ ਜੱਸ ਨੂੰ ਆ ਬਈ।
ਠੀਕ ਹੈ, ਇਹ ਚ ਕੋਈ ਛੋੜ ਛੱਪੇ ਹੋ?
ਹਾਂਜੀ ਬਈ। ਹਾਂ, ਛੋਟ ਛੱਪੇ ਹੋਊ ਬਈ।
ਚੱਲ ਫਿਰ ਦੂਜੇ ਨੰਬਰ ਵਾਲੀ ਝੋਟੀ ਦੱਸ ਮੈਨੂੰ, ਜਿਹੜੀ ਤੇਰੀ ਆਹ ਝੋਟੀ ਆ ਗਈ, ਵੀ ਇਹ ਝੋਟੀ ਦਾ ਸੂਆ ਦੱਸ ਪਹਿਲਾਂ ਤਾਂ ਮੈਨੂੰ।
ਹਾਂਜੀ ਬਈ। ਇਹ ਵੀ ਬਈ ਪਹਿਲਾ ਸੂਆ।
ਇਹ ਵੀ ਪਹਿਲਾ ਸੂਆ।
ਹਾਂਜੀ ਬਈ।
ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹ ਬਈ ਸੁਬਹ ਹੀ ਸੂਈ ਆ।
ਅੱਜ ਸਵੇਰੇ?
ਹਾਂ, 10-11 ਵਜੇ ਸੂਈ ਆ।
ਹਾਂ,
ਬੱਚੇ ਨੂੰ ਚੁੰਘਾਇਆ ਹੈ, ਦੁੱਧ ਕੱਢਣੇ ਆ, ਮੈਂ ਆਪਾਂ ਝੂਠ ਮਾਰ ਦਗੇ। ਹੁਣ ਇਹਨੂੰ ਸਾਫ਼ ਕਰਾਂਗੇ ਜਮਾ।
ਠੀਕ। ਅੱਛਾ, ਤੇ ਤਾਜੀ ਸੂਈ ਆ ਗਈ।
ਹਾਂ ਹਾਂਜੀ ਬਈ,
ਲੈ ਵੀ ਤਾਜੀ ਸੂਈ ਜਿਹੜੀ ਬਣੀ ਹੈ, ਇੱਧਰ ਕਰੀ ਮਾੜੀ ਜਿਹੀ, ਇਹ ਇੱਧਰ ਕਰੀ, ਇਹ ਇੱਧਰ ਕਰ ਦੇ। ਇਹ ਆ ਦੇਖੋ ਲੇਵੇ ਦੀ ਬਣਤਰ ਚੈੱਕ ਕਰ ਲਓ।
ਦੇ
ਹੁਣ ਖੁੱਲਾ ਲੇਵਾ, ਪਹਿਲਾ ਸੂਆ। ਕਹਿ ਦੰਦਾਂ ਦੁੰਦਾਂ ਚ ਕਿਵੇਂ ਆ ਇਹ?
ਜਿਵੇਂ ਕਹਿ ਰਹੇ ਨਾ, ਇਹ ਦੋ ਦੰਦ ਆ ਬਈ।
ਇਹ ਦੋ ਦੰਦ ਹੀ ਆ ਯਾਰ, ਸਿੰਗਾਂ ਦੀ ਇਹ ਵੀ ਸੋਹਣੀ ਆ ਗਈ।
ਹਾਂਜੀ ਬਈ,
ਕੀ ਕਿੰਨਾ ਕੁ ਦੁੱਧ ਪਾ ਦੂ ਤੇ ਕੀ ਰੇਟ?
ਇੱਕ ਨੰਬਰ ਆ ਬਈ।
ਮੈਨੂੰ ਇੱਥੇ ਹੀ ਖੜ ਜਾ ਕਰਾ।
ਦੁੱਧ ਦੇ ਦੂਗੀ ਬਈ 10-11 ਕਿਲੋ ਖੁੱਲਾ ਦੇਊਗੀ।
ਹਾਂ, ਤੇ ਕੀ ਰੇਟ ਇਹਦਾ ਝੋਟੀ ਦਾ?
ਰੇਟ ਬਾਈ ਕਿੰਨਾ ਮਰਜ਼ੀ ਕਰਾ ਲਾ, ਇਹ 1,05,000 ਦੀ ਦੇਣੀ ਆ।
ਲਿਆ ਕਰਾ ਇੱਧਰ।
ਦੇਖ ਹੁਣ ਸਿੰਘ ਸੁੰਗ ਦਿਖਾ ਦੇ।
ਦੋ ਦੰਦ ਕੱਟੀ ਹੈ ਹਨਾ। ਲੈ
ਆਪਾਂ ਉਹ ਰੇਟ ਨਹੀਂ ਕਰਦੇ, ਰੇਟ ਪਿੱਛੇ ਤਾਂ ਹਰ ਇੱਕ ਬੰਦਾ ਕਹਿ ਜਾਂਦਾ ਬਈ ਠੀਕ ਆ।
ਕਿਵੇਂ?
ਰੇਟ ਪਿੱਛੇ ਤਾਂ ਨਾ ਆਪਾਂ ਨੂੰ ਹਰ ਇੱਕ ਬੰਦਾ ਕਹਿ ਜਾਂਦਾ ਵੀ ਹਾਂ ਵੀ ਠੀਕ ਆ।
ਠੀਕ ਹੈ ਗੱਲ,
ਆਪਾਂ ਇਹ ਕਹਿਣ ਨੂੰ ਇੱਕ ਵਾਰੀ ਬੰਦਾ ਨਾ ਮਾਰਕੀਟ ਘੁੰਮ ਕੇ ਆਵੇ, ਫੇਰ ਆਪਣੇ ਕੋਲ ਆਵੇ।
ਠੀਕ ਹੈ ਗੱਲ। ਲੈ ਲੈ ਚੱਲ ਕਰਾਂ, ਲੈ ਹੋ ਕਰਾਂਗਾ।
ਹਾਂ, ਸੁਣ ਕੇ ਆਵੇ ਰੇਟ ਕੀ ਆ।
ਹਾਂ, ਇਹ ਆਹ ਦੇਖ ਲਓ ਮਿੱਤਰੋ, ਜਿਹੜੀ ਆਹ ਵੀ ਝੋਟੀ ਜਿਹੜੀ ਹੈਗੀ ਨਾ, ਆਹ ਵੀ ਪਹਿਲਾ ਸੂਆ ਝੋਟੀ ਹੈਗੀ ਯਾਰ।
ਬਸ ਪੁੱਤ, ਬਸ ਬਸ ਬਸ।
ਦੋ ਦੰਦ ਜਿਹੜੀ ਹੈਗੀ ਪਿਓਰ ਦੋ ਦੰਦ ਹੀ ਹੈ।
ਹਾਂਜੀ ਹਾਂਜੀ ਬਈ,
ਲੈ ਵੀ ਦੋ ਦੰਦ ਨੇ ਜਿਹੜਾ ਲੇਵਾ ਤਿਆਰ ਕੀਤਾ ਨਾ, ਉਹ ਦੇਖ ਲਓ, ਬਹੁਤ ਸੋਹਣਾ ਲੇਵਾ ਤਿਆਰ ਕੀਤਾ ਤੇ ਇੰਨੀ ਕਰਮ ਵਾਲੀ ਜਮਾ ਤਾਜੀ ਸੂਈ ਹੈ, ਕੋਈ ਆਈ ਨਹੀਂ ਹੈਗਾ।
ਥੋੜੀ ਸੁੱਥ ਡਰਦੀ ਆ।
ਲੈ ਚੱਲ ਕਰਾਂ, ਕੋਈ ਗੱਲ ਨਹੀਂ, ਛੱਡ ਦੇ ਛੱਡ ਦੇ। ਲੈ ਵੀ ਇਹਦੇ ਚ ਮੈਨੂੰ ਐਂ ਦੱਸ, ਟਾਟਾ ਬਾਟਾ ਦੱਸ ਇਹਦਾ
ਟਾਟਾ ਬਾਟੀ ਬਾ ਵੀ ਮਾਨ ਤਾਨ ਕਰ ਦਾਂਗੇ,
ਕਿੰਨਾ ਮਾਨਤਾ? ਹਾਂ ਨਾ,
ਬਸ ਛੋਟ ਛੱਪੇ ਹੋਊਗਾ, 1000 ਛੋਟ ਕਰ ਦਾਂਗੇ।
ਠੀਕ ਹੈ।
ਹਾਂ, ਥਣ ਥੁਣ ਇਹਦਾ ਵੀ ਇੱਕ ਨੰਬਰ ਆ ਯਾਰ, ਸਿਰੇ ਵਾਲੀ ਆ।
ਨਹੀਂ ਝੋਟੀ ਤੇਰੀ ਆ ਵੀ ਚੰਗੀ ਹੈਗੀ।
ਹਾਂ,
ਬਾਕੀ ਥਣ ਲੇਵਾ ਆਪਾਂ ਇਧਰ ਖੜੀ ਦਾ ਦਿਖਾ ਦਈਏ।
ਸੀਲ ਠੰਡੀ ਦੀ ਆਪਣੀ ਗਾਰੰਟੀ ਆ।
ਇਹ ਹਾਂ
ਐ ਵੀ ਨਹੀਂ ਜਿਵੇਂ ਪਹਿਲਣ ਜਿਹਾ ਪਸ਼ੂ ਹੁੰਦਾ ਵੀ ਛੜਾ ਮਾਰੂਗਾ ਜਾਂ ਐ ਕਰੂਗਾ, ਉਹ ਗੱਲ ਨਹੀਂ।
ਠੀਕ ਆ।
ਲੇਵਾ ਵੇਖ ਕਰਮ ਵਾਲੀ ਦੇ।
ਹਾਂ, ਅੱਛਾ, ਜਿਹੜੀ ਤੇਰੀ ਆ ਗਈ ਮੱਝ, ਇਹਦਾ ਸੂਆ ਤੀਜਾ ਸੂਆ, ਤੇ ਕਿੱਦੇ ਸੂਈ ਇਹ?
ਹਾਂਜੀ ਬਈ, ਇਹਦਾ ਸੂਆ ਤੀਜਾ ਬਈ। ਹਾਂਜੀ ਬਈ, ਇਹ ਸੂਈ ਨੂੰ ਵੀ 3 ਦਿਨ ਹੋ ਗਏ।
3 ਦਿਨ ਹੋ ਗਏ ਸੂਈ ਨੂੰ। ਕਿੰਨਾ ਦੁੱਧ ਪਾ ਦੂਗੀ ਇਹ?
ਦੁੱਧ 12 ਕਿਲੋ ਖੁੱਲਾ ਦੇਊਗੀ ਬਈ।
12 ਕਿਲੋ।
ਹਾਂ,
ਠੀਕ ਹੈ। ਮਗਰ ਬੱਚਾ ਕੀ ਇਹਦੇ?
ਹੁਣ ਵੀ 8 ਕਿਲੋ ਬੌਲਾ ਇਹਦੇ ਥੱਲੇ।
8 ਕਿਲੋ ਬੋਲਾ ਹੈਗਾ। ਨਹੀਂ ਸਹੀ ਗੱਲ ਹੈ ਤੇਰੀ, ਉਹ ਗੱਲ ਹੈ ਨਹੀਂ ਬਾਈ ਦੀ ਵੀ ਜਿਹੜੀ ਹੈਗੀ 10 ਕਿਲੋ ਬੋਲਾ ਹਨਾ।
ਹਾਂਜੀ ਬਈ, ਤੇ ਚੋਣ ਚੂਣ ਇੱਕ ਨੰਬਰ ਆ ਬਈ।
ਅੱਛਾ, ਲੈ ਚੱਲ ਕਰ।
ਹਾਂ ਹਾਂ,
ਇਹ ਆਹ ਦੇਖ ਲਓ ਮਿੱਤਰੋ, ਜਿਹੜੀ ਆਹ ਆ ਗਈ ਨਾ, ਇਹ ਤੀਜਾ ਸੂਆ ਕਿ ਚੌਥਾ?
ਇਹ ਤੀਜਾ ਬਈ, ਮੰਨ ਲਓ ਚੌਥਾ, ਮੰਨ ਲਓ ਚੌਥਾ ਵੀ ਹੋ ਸਕਦੀ ਹੈ ਬਈ, ਆਪਾਂ ਨੂੰ ਤੀਜਾ ਦੱਸਿਆ, ਚੌਥਾ ਵੀ ਹੋ ਸਕਦੀ ਹੈ।
ਠੀਕ ਹੈ। ਇਹਦਾ ਰੇਟ ਫਿਰ?
ਰੇਟ ਇਹਦਾ ਵੀ ਕਿੰਨਾ ਮਰਜ਼ੀ ਕਰਾ ਲਾ, ਰੇਟ ਇਹਦਾ 95 ਆ, 2000 ਛੋੜ ਆ।
ਠੀਕ ਹੈ, ਲੈ ਚੱਲ ਲੰਮੀ ਲੈ ਜਾ।
ਹਾਂਜੀ ਬਈ,
ਲੈ ਵੀ ਇਹਦੇ ਥੱਲੇ ਵੀ ਜਿਹੜੀ ਹੈਗੀ ਨਾ, ਇਹ ਜਿਹੜੀ ਮੱਝ ਆ ਗਈ, ਇਹ 93,000 ਰੁਪਏ ਦੀ ਮਿਲੂਗੀ ਸੂਈ ਸਵਾਈ। ਤੇ ਲੇਵਾ ਜਿਹੜਾ ਹੈਗਾ ਕਰਮ ਵਾਲੀ ਨੇ ਸੋਹਣਾ ਤਿਆਰ ਕੀਤਾ ਹੋਇਆ, ਮੋੜ ਲਿਆ ਕਰ।
ਆ ਮੂਹਰੇ ਵੀ ਲੇਵਾ ਦਿਖਾ, ਉਹਨਾਂ ਮੂਹਰੇ ਉਹਨਾਂ ਹੀ ਪਿੱਛੇ ਆ ਬਈ।
ਹਾਂ
ਦੁੱਧ ਵਾਲੀ ਮੈਂਹ ਯਾਰ,
ਉਹ ਗੱਲਬਾਤ ਹੈ ਨਹੀਂ ਮਿੱਤਰੋ।
ਹਾਂ,
ਤੁਹਾਨੂੰ ਮੈਂ ਦੱਸਾਂ ਗੱਲ, ਆਹ ਦੇਖ ਲਓ ਥਣ ਵੀ ਜਿਹੜਾ ਸੋਹਣਾ ਲੱਗਿਆ ਹੋਇਆ ਲੇਵੇ ਨੂੰ ਜਿਹੜਾ ਲੱਗਿਆ। ਤੇ ਹਜੇ ਤਾਂ ਯਾਰ ਨਾ ਤੁਹਾਨੂੰ ਮੈਂ ਦੱਸਾਂ ਗੱਲ, ਜਿਹੜੀ ਮੱਝ ਹੁੰਦੀ ਹੈ ਘੱਟੋ ਘੱਟ 15 ਦਿਨਾਂ ਦੇ ਵਿੱਚ ਤਿਆਰ ਹੁੰਦੀ ਹੈ ਤੇ ਇਹ 93,000 ਰੁਪਏ ਦੀ ਮਿਲੂਗੀ ਤੁਹਾਨੂੰ। ਨੰਬਰ ਬੋਲ ਤੇਰਾ।
ਨੰਬਰ ਵੀ 87270 61762 ਬਈ।
87270 61700 ਠੀਕ ਆ।
62 ਜੀ। ਹਾਂਜੀ।
ਤੇ ਲੋ ਵੀ ਮਿੱਤਰੋ, ਇਹ ਸੀ ਬਾਈ ਵਰਿੰਦਰ ਤਿਉਣੇ ਤੋਂ, ਤੇ ਕਿਵੇਂ ਲੱਗੀਆਂ ਬਾਈ ਦੀਆਂ ਝੋਟੀਆਂ ਦੱਸਿਓ ਜਰੂਰ।